ਆਓ ਸਾਰੀ ਸੰਗਤ ਪਹਿਲਾਂ ਸਭ ਤੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਪੋਤਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਖਤੇ ਜਿਗਰ, ਕਲਗੀ ਵਾਲੇ ਪਾਤਸ਼ਾਹ ਨੀਲੇ ਤੇ ਸ਼ਾਹ ਸਵਾਰ, ਉਹਨਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਭ ਸੰਗਤਾਂ ਅਰਜ਼ ਕਰ ਸਾਹਿਬਾਂ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜੇ ਭਾਗਾਂ ਵਾਲੇ ਜੇ, ਜਿਹੜੇ ਸਵੇਰੇ ਤੇ ਸ਼ਾਮੀਂ ਦੋਵੇਂ ਟਾਈਮ ਗੁਰੂ ਕੀ ਸੰਗਤ ਕਰਦੇ ਜੇ ਔਰ ਇਤਿਹਾਸ ਦੇ ਨਾਲ ਮਸ ਰੱਖਦੇ ਜੇ। ਮੈਂ ਅੱਜ ਗੁਰੂ ਹਰਗੋਬਿੰਦ ਪਾਤਸ਼ਾਹ ਜਿਨ੍ਹਾਂ ਦਾ ਪ੍ਰਸੰਗ ਕੱਲ੍ਹ ਆਰੰਭ ਕੀਤਾ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਜਨਮ ਲਿਆ, ਜਦੋਂ ਅਵਤਾਰ ਧਾਰਿਆ ਗੁਰੂ ਕੀ ਵਡਾਲੀ ਵਿਖੇ, ਇਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜਨਮ ਦਿਨ ਦਾ ਪਤਾ ਇਹਦੀ ਭਰਜਾਈ ਕਰਮੋ ਨੂੰ ਲੱਗਾ, ਬੀਬੀ ਕਰਮੋ ਨੂੰ ਲੱਗਾ, ਜਿਹੜੀ ਪ੍ਰਿਥੀ ਚੰਦ ਦੇ ਘਰ ਵਾਲੀ ਸੀ। ਉਹਦੀ ਹਿੱਕ ਉੱਤੇ ਸੱਪ ਲੇਟਿਆ। ਉਹਨੇ ਇੱਕ ਮੈਲੀ ਜਿਹੀ ਚਾਦਰ ਲੈ ਲਈ ਤੇ ਟੁੱਟੀ ਜਿਹੀ ਮੰਜੀ ਤੇ ਪੈ ਗਈ। ਬਾਹਰੋਂ ਪ੍ਰਿਥੀ ਚੰਦ ਆਇਆ। ਜਦੋਂ ਕਰਮੋ ਨੂੰ ਪੁੱਛਿਆ, ਕਰਮੋ, ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ ਆ? ਉਹਨੇ ਆਖਿਆ, ਤੇਰਾ ਵਾਕ ਝੂਠਾ ਤੇ ਬਾਬੇ ਬੁੱਢੇ ਸਾਹਿਬ ਦੇ ਵਰ ਪੂਰੇ ਹੋ ਗਏ ਈ, ਸ਼ਰੀਕਾਂ ਦੇ ਘਰ ਪੁੱਤ ਜੰਮ ਪਿਆ। ਉਹਨੇ ਆਖਿਆ, ਮੈਂ ਓਨਾ ਚਿਰ ਤੱਕ ਬਚ ਨਹੀਂ ਸਕਦੀ ਜਿੰਨਾ ਚਿਰ ਤੱਕ ਤੂੰ ਬਾਲਕ ਹਰਗੋਬਿੰਦ ਨੂੰ ਮਾਰ ਨਹੀਂ ਦਿੰਦਾ। ਈਰਖਾ ਬੰਦੇ ਨੂੰ ਕੀ ਕੁਝ ਕਰਾ ਦਿੰਦੀ ਹੈ। ਸੁਣੀਏ ਉਹ ਕਰਮੋ ਪ੍ਰਿਥੀ ਚੰਦ ਨੂੰ ਜਿਸ ਤਰ੍ਹਾਂ ਬਾਲਕ ਹਰਗੋਬਿੰਦ ਪਾਤਸ਼ਾਹ ਨੂੰ ਮਾਰਨ ਵਾਸਤੇ ਕੋਈ ਤਕਰੀਰਾਂ ਕਰ ਰਹੀ ਹੈ, ਉਹਨਾਂ ਲਾਈਨਾਂ ਨੂੰ ਤੁਹਾਡੇ ਸਾਹਮਣੇ ਜੋੜੀ ਪੇਸ਼ ਕਰ ਰਹੀ ਹੈ ਜੀ। ਉਹਨੇ ਆਖਿਆ, ਤੂੰ ਫਿਕਰ ਨਾ ਕਰ, ਮੈਂ ਬਾਲਕ ਨੂੰ ਜੀਂਦਾ ਨਹੀਂ ਰਹਿਣ ਦਿੰਦਾ। ਇਹਨੇ ਪਹਿਲਾ ਚਾਰਾ ਕੀ ਕੀਤਾ, ਉਹਨੇ ਇੱਕ ਦਾਈ ਨੂੰ ਕੁਝ ਮਾਇਆ ਦਿੱਤੀ, ਉਹਨੂੰ ਲਾਲਚ ਵਿੱਚ ਲਿਆਂਦਾ ਵੀ ਤੂੰ ਰੋਜ਼ ਬਾਲਕ ਹਰਗੋਬਿੰਦ ਪਾਤਸ਼ਾਹ ਨੂੰ ਖਿਡਾਉਣ ਜਾਂਦੀ ਆ। ਪਹਿਲਾਂ ਇਸ ਤਰ੍ਹਾਂ ਬੱਚਿਆਂ ਨੂੰ ਖਿਡਾਉਣ ਵਾਸਤੇ ਦਾਈਆਂ ਰੱਖੀਆਂ ਜਾਂਦੀਆਂ ਸੀ, ਖਿਡਾਵੇ ਰੱਖੇ ਜਾਂਦੇ ਸੀ। ਉਹਨੇ ਆਖਿਆ, ਤੂੰ ਰੋਜ਼ ਗੁਰੂ ਦੇ ਦਰਬਾਰ ਵਿੱਚ ਜਾਂਦੀ ਆ ਤੇ ਕਿਸੇ ਨਾ ਕਿਸੇ ਢੰਗ ਨਾਲ ਕੋਈ ਨਾ ਕੋਈ ਤਰੀਕਾ ਬਣਾ ਕੇ ਤੂੰ ਬਾਲਕ ਨੂੰ ਮਾਰ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਲਾਲਚ ਬੁਰੀ ਬਲਾ ਹੈ, ਇਸਸੇ ਖੁਦਾ ਬਚਾਏ। ਇਹ ਪਾਪਣ ਲਾਲਚ ਵਸ ਹੋ ਕੇ ਗੁਰੂ ਦੇ ਜਿਸ ਵੇਲੇ ਮਹਿਲਾਂ ਵਿੱਚ ਗਈ ਨਾ, ਅਪਰਾਧੀ ਦੂੰਗਾ ਨੇ ਬੜੀਆਂ ਚਾਅ ਕਰ ਰਹੀ ਆ, ਬੜੇ ਭਾਰ ਸਤਿਗੁਰ ਨੇ ਲਾਏ ਆ। ਆਂਹਦੇ ਵੀ ਬਾਲਕ ਨੂੰ ਇਸ ਕੁੱਛੜ ਚੁੱਕ ਲਿਆ। ਕੁੱਛੜ ਚੁੱਕ ਕੇ ਬਾਲਕ ਨੂੰ ਪਈ ਲਾਡ ਲਡਾਵੇ, ਕਰੇ ਸਿਰ ਤੋਂ ਤਾਂਹ ਖੜ ਪਈ ਘੋੜੀਆਂ ਗਾਵੇ, ਤੇ ਪਾਪਣ ਬੁੱਲ੍ਹਾਂ ਨਾਲ ਕਦੀ ਉਹ ਬੁੱਲ੍ਹ ਛੁਹਾਵੇ, ਤੇ ਮਾਤਾ ਗੰਗਾ ਵੇਖ ਕੇ ਦਾਅ ਤੋਂ ਲਾਉਣਾ ਚਾਹਵੇ, ਤੇ ਮਾੜੀ ਘੜੀ ਨਾ ਜੋਗੀਆ ਕਿਸੇ ਵੈਰੀ ਤੇ ਵੀ ਆਵੇ। ਇਹ ਬਾਲਕ ਨੂੰ ਚੁੱਕ ਕੇ ਬਾਹਰ ਲੈ ਜਾਂਦੀ ਆ, ਕਦੀ ਜ਼ਮੀਨ ਤੇ ਲੇਟ ਜਾਂਦੀ ਆ, ਕਦੀ ਆਪਣੀ ਹਿੱਕ ਤੇ ਪਾਉਂਦੀ ਆ।
ਜਿਸ ਵੇਲੇ ਇਹਨੇ ਆਂਦੇ ਵੀ ਕੀਤਾ ਕੀ ਸੀ ਵੀ ਆਪਣੀ ਛਾਤੀ ਨੂੰ ਜ਼ਹਿਰ ਲਾ ਲਿਆ, ਛਾਤੀ ਨੂੰ, ਤੇ ਬਾਲਕ ਨੂੰ ਦੁੱਧ ਚੁੰਘਾ ਕੇ ਤੇ ਮਾਰ ਦੂੰ ਵੀ ਪਤਾ ਨਾ ਲੱਗੂਗਾ। ਜਿਸ ਵੇਲੇ ਬਾਲਕ ਨੂੰ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕਰ ਰਹੀ ਹੈ ਨਾ, ਆਂਦੇ ਬਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਦੋਂ ਇਹਦਾ ਸ਼ੀਰ ਮੂੰਹ ਵਿੱਚ ਪਾਇਆ, ਇਸ ਦਾਈ ਦੇ ਨਾਲ ਹੀ ਪ੍ਰਾਣ ਖਿੱਚ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਚਾਲ ਫੇਲ ਹੋ ਗਈ। ਉਸ ਤੋਂ ਬਾਅਦ ਇੱਕ ਸਪੇਰਾ, ਉਹਨੇ ਬੜੇ ਸੱਪ ਰੱਖੇ ਸੀ, ਨੇ ਆਖਿਆ ਉਹ ਕੋਈ ਜ਼ਹਿਰੀਲਾ ਸੱਪ ਫੜ ਤੇ ਤਮਾਸ਼ਾ ਕਰ ਗੁਰੂ ਦੇ ਦਰਬਾਰ ਵਿੱਚ, ਕਿਸੇ ਨਾ ਕਿਸੇ ਢੰਗ ਦੇ ਨਾਲ ਜ਼ਹਿਰੀਲਾ ਸੱਪ ਬਾਲਕ ਨੂੰ ਲਾ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਇਹ ਜਿਸ ਵੇਲੇ ਜ਼ਹਿਰੀਲਾ ਸੱਪ ਲੈ ਕੇ ਗਿਆ, ਤਮਾਸ਼ਾ ਕਰਨ ਲੱਗਾ, ਜਦੋਂ ਸੱਪ ਛੱਡਿਆ ਨਾ ਫੰਨੀਆਂ ਵਾਲਾ, ਤੇ ਜਦੋਂ ਸੱਪ ਗਾਂਹ ਨੂੰ ਹੋਇਆ, ਗੁਰੂ ਹਰਗੋਬਿੰਦ ਪਾਤਸ਼ਾਹ ਛੋਟੇ ਛੋਟੇ ਪੈਰਾਂ ਨਾਲ ਤੁਰ ਕੇ ਨਾ ਆਂਦੇ ਉਸ ਸੱਪ ਦੀ ਸਿਰੀ ਇਸ ਤਰ੍ਹਾਂ ਮਸਲ ਦਿੱਤੀ ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਗੰਢਾ ਮਸਲ ਕੇ ਰੱਖਿਆ ਸੀ। ਇਹ ਵੀ ਚਾਲ ਫੇਲ ਹੋ ਗਈ। ਫਿਰ ਇੱਕ ਬ੍ਰਾਹਮਣ ਸੀ ਜਿਹੜਾ ਰੋਜ਼ ਗੁਰੂ ਨੂੰ ਦਹੀਂ ਛਕਾਇਆ ਕਰਦਾ ਸੀ ਤੇ ਮਹਾਰਾਜ ਨੂੰ ਖੜਾਇਆ ਕਰਦਾ ਸੀ। ਇਹਨੂੰ ਪਿਰਥੀਏ ਨੇ ਇੱਕ ਦਿਨ ਰਾਹ ਜਾਂਦੇ ਨੂੰ ਰੋਕ ਲਿਆ। ਉਹਨੇ ਆਖਿਆ, ਓਏ ਤੈਨੂੰ ਗੁਰੂ ਘਰ ਦੇ ਵਿੱਚੋਂ ਕਿੰਨੀ ਕਮਾਈ ਮਿਲਦੀ ਆ? ਉਹਨੇ ਆਖਿਆ ਜੀ ਗੁਜ਼ਾਰੇ ਜੋਗੀ ਮਿਲ ਜਾਂਦੀ ਆ। ਉਹਨੇ ਆਖਿਆ ਕਮਲਾ ਨਾ ਹੋਵੇ ਤੇ ਕਿੰਨਾ ਕੁ ਨੌਕਰੀ ਕਰਦਾ ਰਹੇਗਾ, ਕਿਤੇ ਵੱਡਿਆਂ ਦੇ ਜਰਾਨੇ ਪਾ ਕੇ ਵੇਖ, ਤੇਰੇ ਕੁੱਲਾਂ ਵਾਲੇ ਧੋਣੇ ਧੋ ਦਿਆਂਗੇ। ਉਹਨੇ ਆਖਿਆ ਗੱਲ ਕੀ ਆ? ਉਹਨੇ ਆਖਿਆ ਲੈ ਜ਼ਹਿਰ ਦੀ ਪੁੜੀ ਤੇ ਤੂੰ ਬਾਲਕ ਨੂੰ ਦਹੀਂ ਛਕਾਉਣਾ, ਤੇ ਇਹ ਪੁੜੀ ਉਸ ਦਹੀਂ ਦੇ ਵਿੱਚ ਘੋਲ ਕੇ ਬਾਲਕ ਨੂੰ ਛਕਾ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗਾ। ਮੇਰੀ ਦਿੱਲੀ ਦਰਬਾਰ ਤੱਕ ਪਹੁੰਚ ਆ, ਤੇਰੀ ਕੋਈ ਵਾਹ ਵੱਲੇ ਨਹੀਂ ਵੇਖ ਸਕਦਾ। ਆਂਦਾ ਸੰਤ ਦਾ ਸਿਰ ਲਿਖ ਹੈ, ਉਹ ਵਸਦੇ ਘਰਾਂ 'ਚ ਪਾ ਦੇ ਰੋਣੇ ਪੰਡਤਾ। ਆਂਦਾ ਇੱਕ ਮੇਰੇ ਭਰਾ ਦਾ ਝੁੱਗਾ ਚੌੜ ਕਰ ਦੇ, ਬਾਕੀ ਦਾ ਕੰਮ ਮੈਂ ਆਪੇ ਸੰਭਾਲੂੰਗਾ। ਇਹ ਪੰਡਤ ਲਾਲਚ ਵਿੱਚ ਆ ਗਿਆ, ਜ਼ਹਿਰ ਦੀ ਪੁੜੀ ਲੈ ਲਈ, ਘਰ ਚਲੇ ਗਿਆ। ਰਾਤ ਨੀਂਦ ਨਾ ਆਵੇ। ਗੁਰੂ ਕੇ ਸਿੱਖੋ, ਲੋਭ ਪਾਪ ਕਾ ਮੂਲ ਹੈ। ਆਂਦੇ ਕੋਈ ਕਾਸ਼ੀ ਤੋਂ ਪੰਡਤ ਪੜ੍ਹ ਕੇ ਆਇਆ, ਕਹਾਣੀ ਯਾਦ ਆ ਗਈ। ਕਾਸ਼ੀ ਤੋਂ ਪੰਡਤ ਪੜ੍ਹ ਕੇ ਆਇਆ ਤੇ ਇੱਕ ਜੱਟ ਨੇ ਪੁੱਛਿਆ, ਓਏ ਪੰਡਤਾ ਕਿੱਧਰੋਂ ਆਇਆ? ਆਂਦਾ ਕਾਸ਼ੀ ਤੋਂ ਗਿਆਨ ਲੈ ਕੇ ਆਇਆ। ਆਂਦਾ ਕਿੰਨਾ ਕੁ? ਉਹਨੇ ਆਖਿਆ ਬੜਾ ਗਿਆਨ ਲੈ ਕੇ ਆਇਆ, ਤੇਰੇ ਵਾਂਗੂ ਐਵੇਂ ਮੂਰਖ ਨਹੀਂ ਵੱਟਾਂ ਤੇ ਤੁਰਿਆ ਫਿਰਦਾ। ਉਹਨੇ ਆਖਿਆ ਯਾਰ ਕਿੰਨਾ ਗਿਆਨ ਲੈ ਕੇ ਆਇਆ? ਉਹਨੇ ਆਖਿਆ ਬਹੁਤ ਗਿਆਨ ਲੈ ਕੇ ਆਇਆ। ਨਾ ਤੂੰ ਸਵਾਲ ਪਾ, ਮੈਂ ਤੇਰਾ ਤੁਰਤ ਜਵਾਬ ਨਾ ਦਿਆਂ ਤੇ ਜੋ ਮਰਜ਼ੀ ਆਖ ਦੀਂ। ਉਹਨੇ ਫਿਰ ਜੱਟ ਫਾਰਸਾ ਮਾਰਿਆ। ਉਹਨੇ ਆਖਿਆ ਓ ਪੰਡਤਾ ਮੈਨੂੰ ਇਹ ਦੱਸ ਵੀ ਪਾਪ ਦਾ ਪਿਓ ਕੌਣ ਹੁੰਦਾ? ਉਹ ਵਿਚਾਰਾ ਛੱਛੋ ਪੱਤੇ 'ਚ ਪੈ ਗਿਆ ਵੀ ਇਹ ਤੇ ਉਹਨੂੰ ਜਵਾਬ ਨਾ ਆਇਆ। ਉਹਨੇ ਆਖਿਆ ਇਹ ਤੇ ਸਵਾਲ ਨਾ ਮੇਰੇ ਗੁਰੂ ਨੇ ਦੱਸਿਆ ਤੇ ਨਾ ਮੈਂ ਸਮਝਿਆ।
ਉਹਨੇ ਆਖਿਆ, ਮੈਂ ਤੇਰਾ ਜਵਾਬ ਆਪਣੇ ਉਸਤਾਦ ਕੋਲ ਫਿਰ ਲੈ ਕੇ ਆਉਣਾ। ਕਾਸ਼ੀ ਵਾਪਸ ਤੁਰ ਗਿਆ। ਆਪਣੇ ਉਸਤਾਦ ਨੂੰ ਆਂਹਦਾ, ਮਹਾਰਾਜ ਇੰਨੀ ਮਾਰ ਖਾਧੀ, ਇੰਨੇ ਸਾਲ ਗਾਲੇ, ਇੰਨੀਆਂ ਝਿੜਕਾਂ ਖਾਧੀਆਂ ਤੇ ਗਿਆਨ ਤੋਂ ਫਿਰ ਅਧੂਰਾ ਰਹਿ ਗਿਆ। ਉਹਨੇ ਆਖਿਆ, ਕਿਉਂ? ਉਹਨੇ ਆਖਿਆ, ਮੈਨੂੰ ਤਾਂ ਇੱਕ ਸਿੱਧੇ ਜਿਹੇ ਜੱਟ ਨੇ ਨਹੀਂ ਪਿੰਡ 'ਚ ਵੜਨ ਦਿੱਤਾ। ਉਹਨੇ ਆਖਿਆ, ਗੱਲ ਕੀ? ਆਂਦਾ, ਉਹਨੇ ਸਵਾਲ ਹੀ ਇਹੋ ਜਿਹਾ ਪਾਇਆ ਵੀ ਮੈਨੂੰ ਲਾਜਵਾਬ ਕਰਤਾ। ਉਹਨੇ ਆਖਿਆ, ਕੀ ਸਵਾਲ ਪਾਇਆ? ਆਂਦਾ, ਉਹਨੇ ਸਵਾਲ ਪਾਇਆ ਵੀ ਪਾਪ ਦਾ ਪਿਓ ਕੌਣ ਹੁੰਦਾ, ਤੇ ਮੈਨੂੰ ਅੱਗਿਓਂ ਜਵਾਬ ਨਹੀਂ ਆਇਆ। ਉਹਨੇ ਆਖਿਆ, ਸਾਰੀਆਂ ਗੱਲਾਂ ਉਸਤਾਦ ਨਹੀਂ ਦੱਸਦਾ ਹੁੰਦਾ, ਇੱਕ ਅੱਧੀ ਕੋਲ ਰੱਖ ਲੈਂਦਾ ਹੁੰਦਾ ਵੀ ਕਿਤੇ ਚੇਲੇ ਨੂੰ ਕੋਈ ਮਾਨ ਨਾ ਆ ਜੇ। ਆਂਦਾ, ਮੇਰੇ ਸਵਾਲ ਦਾ ਤੈਨੂੰ ਜਵਾਬ ਫਲਾਣੇ ਫਲਾਣੇ ਚੁਬਾਰੇ ਚ ਵੇਸਵਾ ਰਹਿੰਦੀ, ਉਹਦੇ ਕੋਲ ਮਿਲੂਗਾ। ਆਪਣੇ ਗੁਰੂ ਦੇ ਦੱਸੇ ਟਿਕਾਣੇ ਤੇ ਚਲੇ ਗਿਆ। ਜਿਸ ਵੇਲੇ ਪੌੜੀਆਂ ਚੜ੍ਹਨ ਲੱਗਾ ਨਾ, ਉਸ ਵੇਸਵਾ ਨੇ ਆਖਿਆ, ਪੰਡਤ ਜੀ, ਇਹਦਾ ਲਿਬਾਸ ਵੇਖ ਕੇ ਆਖਿਆ, ਉਹਨੇ ਆਖਿਆ, ਇਹ ਮਾਰਗ ਮੰਜ਼ਿਲ ਤੁਹਾਡੀ ਨਹੀਂ ਗੀ। ਉਹਨੇ ਆਖਿਆ, ਬੇਟੀ, ਮੈਂ ਕਿਸੇ ਮੰਦੀ ਵਾਸ਼ਨਾ ਨਹੀਂ ਆ ਰਿਹਾ, ਮੈਂ ਤੇ ਆਪਣੇ ਸਵਾਲ ਦਾ ਤੇਰੇ ਕੋਲ ਜਵਾਬ ਲੈਣ ਵਾਸਤੇ ਆ ਰਿਹਾ ਹਾਂ। ਉਹਨੇ ਆਖਿਆ, ਫਿਰ ਚੜ੍ਹ ਜਾ, ਪੌੜੀਆਂ ਚੜ੍ਹ। ਜਦੋਂ ਪੰਡਤ ਪੌੜੀਆਂ ਚੜ੍ਹਿਆ, ਉਹਨੇ ਆਖਿਆ, ਤੇਰਾ ਸਵਾਲ ਕੀ ਆ? ਉਹਨੇ ਆਖਿਆ, ਮੇਰਾ ਸਵਾਲ ਆ ਜੀ, ਪਾਪ ਦਾ ਪਿਓ ਕੌਣ ਹੁੰਦਾ, ਮੈਨੂੰ ਦੱਸੋ। ਉਹਨੇ ਆਖਿਆ, ਤੇਰੇ ਸਵਾਲ ਦਾ ਜਵਾਬ ਤੇ ਤੈਨੂੰ ਮਿਲ ਜੂਗਾ, ਪਰ ਤੈਨੂੰ ਇਹਦੇ ਬਦਲੇ ਕੋਈ ਮੇਰੀ ਵੀ ਗੱਲ ਮੰਨਣੀ ਪਊਗੀ। ਉਹਨੇ ਆਖਿਆ, ਜੋ ਆਖੇਂਗੀ ਉਹ ਮੰਨੂਗਾ, ਜੋ ਕਹੇਂਗੀ ਉਹ ਕਰੂੰਗਾ। ਉਹਨੇ ਆਖਿਆ, ਤੈਨੂੰ ਪੰਡਤ ਜੀ ਮੇਰੇ ਘਰੋਂ ਫਿਰ ਪ੍ਰਸ਼ਾਦਾ ਛਕਣਾ ਪਊਗਾ। ਉਹਨੇ ਆਖਿਆ, ਹੋ ਦੁਹਾਈ ਖੁਦਾ ਦੀ, ਤੇਰੇ ਘਰੋਂ ਪ੍ਰਸ਼ਾਦਾ? ਉਹ ਤੂੰ ਪਾਪ ਵਿਹਾਜਣ ਵਾਲੀ ਓ, ਮੈਂ ਏਡੀ ਉੱਚੀ ਸੁੱਚੀ ਕੁਲ ਵਿੱਚ ਜਨਮ ਲਿਆ ਤੇ ਤੇਰੇ ਘਰੋਂ ਮੈਂ ਪ੍ਰਸ਼ਾਦਾ ਛਕ ਕੇ ਆਪਣੀਆਂ ਕੁਲਾਂ ਕਲੰਕਿਤ ਕਰਨੀਆਂ? ਉਹਨੇ ਆਖਿਆ, ਇਹ ਨਹੀਂ ਹੋ ਸਕਦਾ। ਉਹਨੇ ਆਖਿਆ, ਫਿਰ ਪੰਡਤ ਜੀ ਪੌੜੀਆਂ ਉਤਰਦੇ ਨਜ਼ਰ ਆਓ। ਜਦੋਂ ਪੰਡਤ ਪੌੜੀਆਂ ਉਤਰਨ ਲੱਗਾ ਨਾ, ਉਸ ਵੇਸਵਾ ਨੇ ਆਖਿਆ, ਪੰਡਤ ਜੀ, ਜਿਹੜਾ ਤੁਹਾਨੂੰ ਮੈਂ ਪ੍ਰਸ਼ਾਦਾ ਛਕਾਉਣਾ ਨਾ, ਉਹ ਥਾਲੀ ਸੋਨੇ ਦੀ ਆ ਤੇ ਗਲਾਸ ਵੀ ਸੋਨੇ ਦਾ ਤੇ ਕੌਲੀ ਵੀ ਸੋਨੇ ਦੀ, ਤੇ ਜਿਸ ਚਮਚੇ ਨਾਲ ਤੁਸੀਂ ਛਕਣਾ ਉਹ ਵੀ ਸੋਨੇ ਦਾ ਵਾ। ਤੇ ਮੇਰਾ ਸੁਭਾਅ ਆ ਵੀ ਮੈਂ ਜਿਹੜੇ ਜਜਮਾਨ ਨੂੰ ਪ੍ਰਸ਼ਾਦਾ ਛਕਾਉਣੀ ਆ ਨਾ, ਮੈਂ ਭਾਂਡੇ ਨਾਲ ਹੀ ਦੇ ਦਿੰਦੀ ਆ। ਪੰਡਤ ਦੇ ਦਿਮਾਗ ਨੇ ਚੱਕਰ ਖਾਧਾ, ਫਟਾਫਟ ਫੇਰ ਪੌੜੀਆਂ ਚੜ੍ਹ ਆਂਦਾ ਵੀ ਛੇਤੀ ਕਰ, ਜੋ ਕੁਝ ਬਣਿਆ ਨਾ ਪਾ ਕੇ ਲੈ ਆ। ਜਦੋਂ ਉਹਨੇ ਪਲੋਸ ਕੇ ਖਾਣਾ ਲਿਆਂਦਾ ਨਾ, ਉਹਨੇ ਆਖਿਆ, ਪੰਡਤ ਜੀ, ਤੁਸੀਂ ਏਡੀ ਉੱਚੀ ਸੁੱਚੀ ਕੁਲ ਦੇ ਇੰਨੇ ਬ੍ਰਾਹਮਣ, ਇੰਨਾ ਤੁਹਾਡਾ, ਇੰਨੇ ਤੁਹਾਨੂੰ ਸ਼ਲੋਕ ਯਾਦ, ਤੇ ਮੈਂ ਪਾਪ ਵਿਹਾਜਣ ਵਾਲੀ, ਤੇ ਇੱਕ ਬੁਰਕਾ ਕਿਤੇ ਇੱਕ ਬੁਰਕੀ ਪਵਿੱਤਰ ਹੱਥਾਂ ਨਾਲ ਮੈਨੂੰ ਵੀ ਤੋੜ ਕੇ ਦੇ ਦਿਓ ਤੇ ਮੇਰਾ ਵੀ ਜਨਮ ਸਫਲਾ ਹੋ ਜੇ। ਜਿਸ ਵੇਲੇ ਪੰਡਤ ਚਾਰ ਚੁਫੇਰੇ ਵੇਖ ਕੇ ਬੁਰਕੀ ਤੋੜ ਕੇ ਦੇਣ ਲੱਗਾ ਨਾ, ਉਹਨੇ ਵੱਟ ਕੇ ਬੂਥੜੇ ਤੇ ਚਪੇੜ ਮਾਰੀ ਤੇ ਅੱਗਿਓਂ ਥਾਲੀ ਖਿੱਚ ਲਈ। ਉਹਨੇ ਆਖਿਆ, ਪਤਾ ਲੱਗਾ ਈ ਪਾਪ ਦਾ ਪਿਓ ਕੌਣ ਹੁੰਦਾ? ਉਹਨੇ ਆਖਿਆ, ਜੀ ਲੱਗ ਗਿਆ, ਪਾਪ ਦਾ ਪਿਓ ਲੋਭ ਹੁੰਦਾ।
ਲੋਭ ਵਸ ਆ ਕੇ ਜਿੱਥੇ ਕਿਤੇ ਗੁਰੂ ਮਹਾਰਾਜ ਜੀ ਨੂੰ ਸਿੱਖੋ ਦਹੀਂ ਛਕਾਇਆ ਕਰਦਾ ਸੀ ਨਾ, ਚੰਦ ਕੌਡੀਆਂ ਤੇ ਡੁੱਲ ਕੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਉਹ ਪੰਡਤ ਜ਼ਹਿਰ ਦੀ ਪੁੜੀ ਲੈ ਕੇ ਪਿਰਥੀਓ ਕੋ ਤੇ ਗੁਰੂ ਨੂੰ ਛਕਾਉਣ ਨੂੰ ਤਿਆਰ ਹੋ ਗਿਆ। ਘਰ ਵਿੱਚ ਗਿਆ, ਰਾਤ ਨੀਂਦ ਨਾ ਆਵੇ, ਅੰਮ੍ਰਿਤ ਵੇਲੇ ਫਟਾਫਟ ਉੱਠਿਆ। ਇਹਨੇ ਜਾ ਕੇ ਗੰਗਾ ਤੇ ਬੜੇ ਇਸ਼ਨਾਨ ਕੀਤੇ, ਭਰ ਭਰ ਪਾਣੀ ਪਾਈ ਆਵੇ, ਕਦੀ ਕਾਲੀ ਮਾਈ ਨੂੰ ਯਾਦ ਤੇ ਕਦੀ ਸ਼ੇਰਾਂ ਵਾਲੇ ਨੂੰ ਯਾਦ। ਬੜੇ ਨੇ ਜੰਤਰ ਮੰਤਰ ਪੜ੍ਹੇ, ਖੱਡੀ ਖੱਡਾ ਅੱਗੇ ਨੂੰ ਵੀ ਵੱਡਾ ਕੱਢਿਆ। ਜਿਸ ਵੇਲੇ ਜ਼ਹਿਰ ਦੀ ਪੁੜੀ ਲਈ ਆ ਤੇ ਘਰ ਵਾਲੀ ਨੂੰ ਆਂਹਦਾ ਵੀ ਅੱਜ ਨਿਆਣੇ ਨਵਾਲ ਧੁਆਲ ਕੇ ਰੱਖੀਂ। ਉਹਨੇ ਆਖਿਆ ਕਿਉਂ, ਖੈਰ ਤੇ ਹੈ? ਉਹਨੇ ਆਖਿਆ ਅੱਜ 12 ਵਜੇ ਨੂੰ ਮਾਇਆ ਦੇ ਇੱਥੇ ਢੇਰ ਲੱਗ ਜਾਣੇ ਆ। ਉਹਨੂੰ ਪਤਾ ਸੀ ਮੈਂ ਕੰਮ ਕਰ ਲੈਣਾ ਤੇ ਮੈਂ ਪਿਰਥੀਏ ਕੋ ਮੂੰਹੋਂ ਮੰਗੇ ਨਾਮ ਲੈ ਲੈਣੇ ਆ। ਜਿਸ ਵੇਲੇ ਗੁਰੂ ਕੇ ਮਹਿਲਾਂ ਦੇ ਵਿੱਚ ਗਿਆ ਨਾ, ਗੁਰੂ ਕੇ ਸਿੱਖੋ, ਉਸ ਵੇਲੇ ਮਾਤਾ ਗੰਗਾ ਜੀ ਨੂੰ ਇਹ ਪੰਡਤ ਕਹਿਣ ਲੱਗਾ, ਮਾਤਾ ਜੀ ਅੱਜ ਲਾਲ ਜੀ ਕਿੱਥੇ ਆ? ਤੇ ਮਾਤਾ ਗੰਗਾ ਜੀ ਨੇ ਆਖਿਆ, ਪੰਡਤ ਜੀ ਲਾਲ ਜੀ ਅੱਜ ਕੱਲੇ ਚੁਬਾਰੇ ਤੇ ਖੇਡਦੇ, ਚੁਬਾਰੇ ਤੇ। ਆਂਹਦਾ ਕੰਮ ਹੋਰ ਸੁਖਾਲਾ ਹੋ ਗਿਆ। ਇਹਨੇ ਚਾਟੀ ਦੇ ਵਿੱਚੋਂ ਦਹੀਂ ਪਾਇਆ ਤੇ ਉਹ ਜ਼ਹਿਰ ਦੀ ਪੁੜੀ ਘੋਲਣ ਡਹਿ ਪਿਆ, ਨਾਲੇ ਪੌੜੀਆਂ ਚੜ੍ਹਦਾ ਜਾ ਰਿਹਾ। ਪਾਪੀ ਮਨ ਸੋਚ ਰਿਹਾ ਕਿ ਜੇ ਬਾਲਕ ਨੇ ਨਾ ਖਾਧਾ ਤੇ ਕੀ ਕਰੇਗਾ? ਤੇ ਪਾਪੀ ਮਨ ਫਿਰ ਹੰਗੂਰਾ ਦਿੰਦਾ ਵੀ ਤੇਰੇ ਨਾਲੋਂ ਕਿਹੜਾ ਤਕੜਾ, ਇੱਕ ਹੱਥ ਨਾਲ ਦਵੇਂ ਹੱਥ ਫੜ ਲਈਂ, ਢਾਹ ਕੇ ਫੁੱਟੀ ਮੂੰਹ 'ਚ ਪਾ ਦੀਂ, ਤੇਰਾ ਕੰਮ ਹੋ ਜਾਣਾ ਪਿਆ। ਜਿਸ ਵੇਲੇ ਤਾਂਹ ਚੜ੍ਹਿਆ ਤੇ ਇਸ ਪਾਪੀ ਪੰਡਤ ਨੇ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਛੰਨਾ ਮੂੰਹ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਨਾ, ਫਿਰ ਮਹਾਰਾਜ ਨੇ ਛੰਨਾ ਪਿਛਾਂਹ ਨੂੰ ਢਾਇਆ। ਤੇ ਜਦੋਂ ਜੋਰਾ ਜਬਰੀ ਕਰਨ ਲੱਗਾ, ਫਿਰ ਬਾਲਕ ਹਰਗੋਬਿੰਦ ਪਾਤਸ਼ਾਹ ਨੇ ਔਖੇ ਵੇਲੇ ਮਾਂ ਚੇਤੇ ਆਉਂਦੀ ਹੈ, ਮਾਂ, ਉਹਨੇ ਮਾਂ ਮਾਂ ਕਹਿ ਕੇ ਆਵਾਜ਼ਾਂ ਮਾਰਨੀਆਂ ਸ਼ੁਰੂ ਕੀਤੀਆਂ। ਮਾਤਾ ਗੰਗਾ ਜੀ ਨੇ ਆਖਿਆ, ਪੰਡਤ ਜੀ ਇਹ ਲਾਲ ਜੀ ਰੋਂਦੇ ਕਿਉਂ ਆ? ਆਂਹਦਾ ਪਤਾ ਨਹੀਂ ਮਾਤਾ ਜੀ ਇਹ ਕਿਉਂ ਰੋਂਦੇ, ਖਹਿੜਾ ਜੀ ਕਰੇ ਆਉਂਦੇ ਆ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਪੰਡਤ ਜੀ ਬਾਲਕ ਨੂੰ ਥੱਲੇ ਲੈ ਕੇ ਆਓ। ਜਿਸ ਵੇਲੇ ਗੁਰੂ ਅਰਜਨ ਸਾਹਿਬ ਨੇ ਪੰਡਤ ਨੂੰ ਪੁੱਛਿਆ, ਉਹਨੇ ਆਖਿਆ ਮਹਾਰਾਜ ਪਤਾ ਨਹੀਂ ਅੱਜ ਖਹਿੜਾ ਕਰਦੇ, ਬਾਲਕ ਦਹੀਂ ਪਤਾ ਨਹੀਂ ਕਿਉਂ ਨਹੀਂ ਛਕਦੇ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਅੰਤਰਜਾਮੀ ਲਿਆਓ ਦਹੀਂ ਅਸੀਂ ਛਕਾਉਂਦੇ ਆ। ਮਹਾਰਾਜ ਨੇ ਜਿਸ ਵੇਲੇ ਛੰਨਾ ਅੱਗੇ ਕੀਤਾ ਨਾ, ਤੇ ਛੋਟੇ ਛੋਟੇ ਹੱਥਾਂ ਨਾਲ ਬਾਲਕ ਹਰਗੋਬਿੰਦ ਪਾਤਸ਼ਾਹ ਨੇ ਪਿਛਾਂਹ ਨੂੰ ਛੰਨਾ ਢਾਇਆ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਓ ਪੰਡਤਾ, ਇਹਨੇ ਸਾਡੀ ਕਦੀ ਕਹਿਣੀ ਨਹੀਂ ਸੀ ਮੋੜੀ, ਅੱਜ ਬਾਲਕ ਦਹੀਂ ਕਿਉਂ ਨਹੀਂ ਛਕਦੇ? ਆਂਹਦਾ ਪਤਾ ਨਹੀਂ ਸਤਿਗੁਰੂ ਅੱਜ ਖਹਿੜਾ ਜਿਹਾ ਕਰੀ ਆਉਂਦੇ ਆ। ਤੇ ਮਹਾਰਾਜ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਪੰਡਤਾ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਰੰਗ ਅੱਜ ਕੋਈ ਦਹੀਂ ਦਾ ਤਬਦੀਲ ਜਿਹਾ ਵਾ। ਆਂਹਦਾ ਨਹੀਂ ਮਹਾਰਾਜ, ਮੈਂ ਤੇ ਉਸੇ ਚਾਟੀ ਚੋਂ ਪਾਇਆ, ਜਿਹੜੀ ਚੋਂ ਅੱਗੇ ਛਕਾਉਣਾ ਮੈਨੂੰ ਨਹੀਂ ਪਤਾ। ਸੱਚੇ ਪਾਤਸ਼ਾਹ ਮਹਾਰਾਜ ਪੰਡਤ ਨੂੰ ਪੁੱਛ ਰਹੇ ਆ ਤੇ ਪੰਡਤ ਆਪਣੀ ਸਫਾਈ ਵਿੱਚ ਕੀ ਕਹਿ ਰਿਹਾ, ਗੱਲਾਂ ਬਾਤਾਂ, ਸਵਾਲ ਜਵਾਬ, ਉੱਤਰ ਪ੍ਰਸ਼ਨ ਇਸ ਲਹਿਰੀਏ ਛੰਦ ਵਿੱਚ ਇਉਂ ਬਿਆਨ ਕੀਤੇ ਜਾ ਰਹੇ ਨੇ।
ਗੁਰੂ ਕੇ ਸਿੱਖੋ, ਜਿਸ ਵੇਲੇ ਗੁਰੂ ਅਰਜਨ ਸਾਹਿਬ ਨੇ ਪੁੱਛਿਆ, ਪੰਡਤ ਨਹੀਂ ਮੰਨ ਰਿਹਾ। ਗੁਰੂ ਪਾਤਸ਼ਾਹ ਦੇ ਕੋਲ ਇੱਕ ਕੁੱਤਾ ਰਿਹਾ ਕਰਦਾ ਸੀ, ਪਿਸਤਾ ਜਾਤ ਦਾ। ਸੱਚੇ ਪਾਤਸ਼ਾਹ ਨੇ ਆਖਿਆ, ਪੰਡਤਾ, ਅਸੀਂ ਦਹੀਂ ਕੁੱਤੇ ਨੂੰ ਪਾਉਣ ਲੱਗੇ ਹਾਂ। ਜਿਸ ਵੇਲੇ ਕੁੱਤੇ ਨੂੰ ਆਵਾਜ਼ ਮਾਰੀ, ਉਸ ਠੂਠਾ ਜਿਹੜਾ ਆਪਾਂ ਕੁੱਤੇ ਵਾਸਤੇ ਰੱਖਦੇ ਆ ਨਾ, ਭਾਂਡਾ ਕੱਢ, ਉਹ ਮਾਂ ਨੇ ਰੱਖਿਆ ਸੀ ਤੇ ਰੋਜ਼ ਹੀ ਸਤਿਗੁਰ ਦੇ ਚਰਨਾਂ ਥੱਲੇ ਮੰਜੇ ਥੱਲੇ ਰਿਹਾ ਕਰਦਾ ਸੀ। ਸੱਚੇ ਪਾਤਸ਼ਾਹ ਨੇ ਜਦੋਂ ਦਹੀਂ ਠੂਠੇ ਵਿੱਚ ਪਾਇਆ ਨਾ, ਤੇ ਕੁੱਤਾ ਲਾਗੇ ਆਇਆ। ਜਿਸ ਵੇਲੇ ਸਿੱਖੋ ਕੁੱਤੇ ਨੇ ਉਸ ਦਹੀਂ ਨੂੰ ਸੁੰਘਿਆ ਨਾ, ਆਂਦੇ ਕੁੱਤੇ ਨੇ ਉਸੇ ਵੇਲੇ ਕੰਨ ਫੜਕਤੇ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਜਾਰ ਜਾਰ ਨੀਰ ਜਾ ਰਿਹਾ। ਉਹਨੇ ਆਖਿਆ, ਮਹਾਰਾਜ, ਇਹ ਤੇ ਜੇ ਮੈਂ ਇੱਕ ਫੁੱਟੀ ਵੀ ਛਕ ਲਈ ਮਹਾਰਾਜ, ਮੈਂ ਤੇ ਕੰਨ ਵੀ ਨਹੀਂ ਫੜਕਣਾ। ਕੁੱਤੇ ਦੀ ਇੱਕ ਹੈਬਿਟ ਹੈ, ਜਿਸ ਤਰ੍ਹਾਂ ਬੰਦਾ ਗਿਆਨ ਵਿੱਚ ਸੁਤੰਤਰ ਹੈ ਨਾ, ਜਿਹੜਾ ਜਾਨਵਰ ਹੈ ਉਹਨੂੰ ਪ੍ਰਕਿਰਤਕ ਪਰਮੇਸ਼ਰ ਵੱਲੋਂ ਗਿਆਨ ਹੈ। ਤੁਸੀਂ ਭੰਗ ਦਾ ਬਾਗ ਲਾ ਦਿਓ, ਉੱਥੇ ਮੱਝਾਂ, ਗਾਈਆਂ, ਘੋੜੇ, ਬੱਕਰੀਆਂ ਛੱਡ ਦਿਓ, ਉਹ ਸੁੰਘ ਕੇ ਹਟ ਜਾਣਗੇ, ਕਦੀ ਖਾਣਗੇ ਨਹੀਂ। ਬਾਂਦਰ ਦੇ ਅਗਾੜੀ ਤੁਸੀਂ ਜ਼ਹਿਰ ਪਾ ਦਿਓ, ਬਾਂਦਰ ਕਦੀ ਜ਼ਹਿਰ ਨਹੀਂ ਖਾਏਗਾ, ਉਹਨੂੰ ਪਰਮੇਸ਼ਰ ਵੱਲੋਂ ਗਿਆਨ ਹੈ। ਇਸ ਤਰ੍ਹਾਂ ਕੁੱਤੇ ਦੀ ਵੀ ਇੱਕ ਹੈਬਿਟ ਹੈ। ਕੁੱਤੇ ਨੇ ਜਦੋਂ ਦਹੀਂ ਨੂੰ ਸੁੰਘਿਆ, ਉਹਨੇ ਆਖਿਆ, ਮਹਾਰਾਜ, ਇਹ ਤੇ ਮੈਂ ਇੱਕ ਸਾਹ ਨਹੀਂ ਲੈਣਾ ਜਦੋਂ ਮੈਂ ਇਸ ਦਹੀਂ ਨੂੰ ਛਕ ਲਿਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਕੂਕਰਾ, ਤੂੰ ਸਾਡਾ ਆਖੇ ਲੱਗ ਕੇ ਬਚਨ ਮੰਨ ਲਾ ਤੇ ਇਸ ਬਾਹਮਣ ਦਾ ਕੋਲ ਜ਼ਾਹਰ ਕਰ, ਚਾਰ ਲੈਣਾਂ ਛੱਡ ਦੀਆਂ। ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਕੁੱਤੇ ਨੂੰ ਕਹਿ ਰਿਹਾ ਤੇ ਕੁੱਤਾ ਫਿਰ ਕਹਿ ਰਿਹਾ, ਮਹਾਰਾਜ, ਮੈਂ ਤੁਹਾਡੀ ਰੋਜ਼ ਸੰਗਤ ਕਰਦਾ, ਇਹ ਮੁੜ ਕੇ ਮੈਨੂੰ ਭਾਗਾਂ ਵਾਲਾ ਸਮਾਂ ਕਦੋਂ ਮਿਲੇਗਾ? ਸਤਿਗੁਰੂ ਕਹਿਣ ਲੱਗੇ, ਕੂਕਰਾ, ਤੂੰ ਸਾਡਾ ਬਚਨ ਮੰਨ ਲਾ, ਤੈਨੂੰ ਅਸੀਂ ਨਰਕਾਂ 'ਚ ਨਹੀਂ ਜਾਣ ਦੇਵਾਂਗੇ, ਤੂੰ ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਨਵਾਜਿਆ ਜਾਏਗਾ। ਇਸ ਵੇਲੇ ਕੁੱਤੇ ਦੇ ਅਗਾੜੀ ਸਾਹਿਬਾਂ ਨੇ ਦਹੀਂ ਪਾਇਆ, ਕੁੱਤਾ ਦਹੀਂ ਖਾ ਰਿਹਾ, ਉਧਰ ਕੁੱਤਾ ਤੜਫ ਰਿਹਾ ਤੇ ਉਧਰ ਬ੍ਰਾਹਮਣ ਨੂੰ ਸੂਲ ਛਿੜ ਗਿਆ। ਇਤਿਹਾਸ ਵਿੱਚ, ਗੁਰਬਾਣੀ ਵਿੱਚ ਇਹ ਪੰਕਤੀ ਦਰਜ ਹੈ, ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੇ ਸੂਲ। ਉਹ ਬ੍ਰਾਹਮਣ ਸੂਲ ਹੋ ਕੇ ਮਰਿਆ। ਗੁਰੂ ਅਰਜਨ ਸਾਹਿਬ ਨੇ ਪੁੱਛਿਆ, ਓਏ ਬ੍ਰਾਹਮਣਾ, ਇਹ ਕੀ ਕੀਤਾ ਈ? ਆਂਹਦਾ, ਮਹਾਰਾਜ, ਤੁਹਾਡੇ ਵੱਡੇ ਭਰਾ ਪਿਰਥੀਏ ਦੇ ਆਖੇ ਲੱਗ ਕੇ ਮੈਂ ਲੋਭ ਵਿੱਚ ਆ ਕੇ ਇਹ ਕੰਮ ਕੀਤਾ। ਸਤਿਗੁਰ ਨੇ ਪਿਰਥੀਏ ਨੂੰ ਬੁਲਾਇਆ, ਉਹ ਭਰਾਵਾ, ਜੇ ਕੋਈ ਵੰਡਣਾ ਸੀ ਤੇ ਮੇਰੇ ਨਾਲ ਵੰਡ ਲੈਨੋ। ਉਹ ਬਾਲ ਕੁੱਤੇ ਵਾਰ ਕਰਨਾ ਮਨੁੱਖਤਾ ਦੀ ਚਿੱਟੀ ਚਾਦਰ ਨੂੰ ਦਾਗ ਲਾਉਣ ਵਾਲੀ ਗੱਲ ਹੈ। ਤੂੰ ਚੰਗਾ ਨਹੀਂ ਕੀਤਾ। ਪਿਰਥੀਏ ਨੂੰ ਸ਼ਰਮਿੰਦਾ ਹੋਣਾ ਪਿਆ। ਗੁਰੂ ਕੇ ਸਿੱਖੋ, 11 ਵਾਰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਾਰਨ ਵਾਸਤੇ ਪਿਰਥੀਏ ਨੇ ਕੀਤੇ। ਇੱਕ ਬਾਲਕ ਦੇ ਕੋਲ ਦੋ ਲੱਡੂ ਦੇ ਕੇ ਘੱਲੇ, ਇੱਕ ਵਿੱਚ ਜ਼ਹਿਰ ਸੀ ਤੇ ਇੱਕ 'ਚ ਮਿੱਠਾ ਸੀ, ਤੇ ਆਖਿਆ ਵੀ ਮਿੱਠੇ ਵਾਲਾ ਆਪ ਖਾ ਲਈਂ ਤੇ ਜ਼ਹਿਰ ਵਾਲਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇ ਦੀਂ। ਉਹਦੀ ਇਹੋ ਜਿਹੀ ਬੁੱਧੀ ਭ੍ਰਿਸ਼ਟ ਹੋਈ, ਉਹਨੇ ਮਿੱਠੇ ਵਾਲਾ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੇ ਦਿੱਤਾ ਤੇ ਜ਼ਹਿਰ ਵਾਲਾ ਆਪ ਖਾ ਲਿਆ। ਇਸ ਤਰ੍ਹਾਂ ਨਿਰੰਕਾਰ ਪਾਤਸ਼ਾਹ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਰੱਖਿਆ ਕੀਤੀ। ਆਓ ਸਤਿਗੁਰ ਕਿਰਪਾ ਕਰੇ। ਇਤਿਹਾਸ ਬੋਲਦੇ ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਕਾ ਅਦਨਾ ਜਿਹਾ ਸੇਵਕ ਜਾਣ ਕੇ ਮਾਫ ਕਰਨਾ। ਸੰਗਤਾਂ, ਆਪ ਸਾਡੇ ਅਧਿਆਪਕ ਹੋ, ਅਸੀਂ ਤੁਹਾਡੇ ਵਿਦਿਆਰਥੀ ਹਾਂ, ਸਦਾ ਆਪ ਜੀ ਕੋਲ ਸਿੱਖਿਆ ਲੈਂਦੇ ਰਵਾਂਗੇ।